ਸਾਰੇ ਪੰਜਾਬ ਦੇ ਪੱਤਰਕਾਰ ਭਾਈਚਾਰੇ ਨੂੰ ਇਹ ਪਤਾ ਲੱਗ ਹੀ ਗਿਆ ਹੋਣਾ ਹੈ ਕਿ ਨਵੇਂ ਵਰ੍ਹੇ ਦੇ ਪਹਿਲੇ ਦਿਨ ਜਿਹੜਾ ਵਧਾਈ ਸੰਦੇਸ਼ ਪੰਜਾਬ ਸਰਕਾਰ ਵੱਲੋਂ ਭੇਜਿਆ ਗਿਆ, ਉਹਦੇ ਵਿੱਚ ਆਰਟੀਆਈ ਐਕਟਿਵਿਸਟ ਮਾਨਕ ਗੋਇਲ ਤੋਂ ਇਲਾਵਾ ਸਾਡੇ ਪੱਤਰਕਾਰ ਮਨਿੰਦਰਜੀਤ ਸਿੰਘ, ਮਿੰਟੂ ਗੁਰੂਸਰੀਆ, ਮਨਦੀਪ ਮੱਕੜ, ਇਹ ਤਿੰਨ ਬਠਿੰਡੇ ਦੇ ਆ, ਚਾਰ ਮਾਨਸਾ ਦੇ ਹੋ ਗਏ, ਚੌਥੇ ਮਾਨਕ ਜੀ ਤੇ ਛੇ ਬੰਦੇ ਹੋਰ ਆ। ਟੋਟਲ ਦਸ ਬੰਦਿਆਂ ਦੇ ਖਿਲਾਫ ਇੱਕ ਐਫ ਆਈ ਆਰ ਦਰਜ ਕੀਤੀ ਹੈ। ਉਹ ਐਫ ਆਈ ਆਰ ਜਿਹੜੇ ਮਾਮਲੇ 'ਚ ਦਰਜ ਕੀਤੀ ਹੈ, ਉਹ ਮਾਮਲਾ ਵੀ ਕੁਛ ਇਹੋ ਜਿਹਾ ਹੈ ਕਿ ਜੇ ਅਸੀਂ ਦੱਸਦੇ ਹਾਂ, ਸਾਨੂੰ ਘੱਟੋ ਘੱਟ ਸੰਗ ਆਉਂਦੀ ਹੈ ਕਿ ਮੁੱਖ ਮੰਤਰੀ ਸਾਹਿਬ ਦੀ ਗੈਰ ਮੌਜੂਦਗੀ ਦੇ ਵਿੱਚ ਜਹਾਜ਼ ਨੂੰ ਕੌਣ ਇਸਤੇਮਾਲ ਕਰਦਾ। ਸਿਰਫ ਇਹੀ ਸਵਾਲ ਪੁੱਛਿਆ ਸੀ, ਜਿਹਦਾ ਜਵਾਬ ਬਾਖੂਬੀ ਸਰਕਾਰ ਵਾਲੇ ਪਾਸਿਓਂ ਦੇ ਦਿੱਤਾ ਸੀ ਕਿ ਮੁੱਖ ਮੰਤਰੀ ਦੀ ਗੈਰ ਮੌਜੂਦਗੀ ਦੇ ਵਿੱਚ ਵੀ ਇਹ ਜਹਾਜ਼ ਇਸਤੇਮਾਲ ਕੀਤਾ ਜਾ ਸਕਦਾ ਹੈ ਔਰ ਉਹੀ ਲੋਕ ਇਸਤੇਮਾਲ ਕਰਦੇ ਆ ਜਿਹੜੇ ਲੋਕ ਇਹਦੇ ਲਈ ਅਧਿਕਾਰਤ ਹੈ। ਬਾਵਜੂਦ ਇਸ ਦੇ ਵੀ ਤਾਂ ਕੋਈ ਐਡਾ ਵੱਡਾ ਮਾਮਲਾ ਨਹੀਂ ਤੇ ਇੱਕ ਐਫ ਆਈ ਆਰ ਦਰਜ ਕਰਤੀ ਹੈ ਲੁਧਿਆਣਾ ਦੇ ਵਿੱਚ। ਉਸ ਮਾਮਲੇ ਤੇ ਅੱਜ ਵਿਚਾਰ ਵਟਾਂਦਰਾ ਕੀਤਾ ਤੇ ਉਸ ਵਿਚਾਰ ਵਟਾਂਦਰੇ ਦਾ ਸਿੱਟਾ ਇਹ ਨਿਕਲਿਆ ਕਿ ਇਮੀਡੀਏਟ ਪੰਜਾਬ ਭਰ ਦੇ ਪੱਤਰਕਾਰ ਹੈ ਜਿਹੜੇ, ਉਹ ਇੱਕ ਪ੍ਰੋਟੈਸਟ ਕਰਨਗੇ ਚੰਡੀਗੜ੍ਹ 'ਚ ਚਾਰ ਤਾਰੀਖ ਨੂੰ। ਅਸੀਂ ਚਾਰ ਤਾਰੀਖ ਨੂੰ ਚੰਡੀਗੜ੍ਹ ਪ੍ਰੋਟੈਸਟ ਕਰਾਂਗੇ, ਸਾਡਾ ਪਹਿਲਾ ਪੜਾਅ ਹੋਊ। ਦਸ ਤਾਰੀਖ ਨੂੰ ਬਠਿੰਡਾ ਦੇ ਵਿੱਚ ਜਿੰਨੀਆਂ ਵੀ ਜਨਤਕ ਜਥੇਬੰਦੀਆਂ, ਉਹਨਾਂ ਦੀ ਮੀਟਿੰਗ ਕਾਲ ਕੀਤੀ ਜਾਊਗੀ ਔਰ ਉਹਦੇ 'ਚ ਫਿਰ ਅਗਲਾ ਪ੍ਰੋਗਰਾਮ ਉਲੀਕਿਆ ਜਾਊਗਾ। ਪੱਤਰਕਾਰ ਭਾਈਚਾਰੇ ਦਾ ਇਹ ਫੈਸਲਾ ਹੈ ਕਿ ਸਾਡਾ ਕੋਈ ਵੀ ਸਾਥੀ ਜ਼ਮਾਨਤ ਨਹੀਂ ਕਰਵਾਊਗਾ। ਅਸੀਂ ਗ੍ਰਿਫਤਾਰੀ ਦੇਣ ਵਾਸਤੇ ਤਿਆਰ ਹਾਂ ਸਾਰੇ, ਜਦੋਂ ਜੀ ਕਰਨ ਲੋਕੇਸ਼ਨ ਵੀ ਭੇਜੀ ਜਾ ਸਕਦੀ ਹੈ। ਜਿਨ੍ਹਾਂ ਦੇ ਖਿਲਾਫ ਐਫ ਆਈ ਆਰ ਹੈ, ਉਹ ਸਾਰੇ ਦੇ ਸਾਰੇ ਤਿਆਰ ਬੈਠੇ ਹੈ। ਸਰਕਾਰ ਦਾ ਦਿਲ ਕਰਦਾ ਤਾਂ ਭਾਵੇਂ ਉਹ ਗ੍ਰਿਫਤਾਰ ਕਰ ਲਵੇ, ਪਰ ਇਹ ਮਾਮਲਾ ਜਿਹੜਾ ਹੈਗਾ, ਇਹਨੂੰ ਲੌਜੀਕਲ ਕਨਕਲੂਜਨ ਤੇ ਲਿਜਾਣ ਵਾਸਤੇ ਪੰਜਾਬ ਦੇ ਪੱਤਰਕਾਰ ਜਿਹੜੇ ਹੈਗੇ ਪੂਰੀ ਤਰ੍ਹਾਂ ਪੱਬਾਂ ਭਾਰ ਹੈ ਤੇ ਲੜਾਈ ਲੜਨੀ ਪਊਗੀ ਤੇ ਚੰਗੀ ਲੜਾਈ ਲੜਾਂਗੇ। ਇਸ ਲਈ ਸਾਰੇ ਪੰਜਾਬ ਦੇ ਪੱਤਰਕਾਰ ਭਾਈਚਾਰੇ ਨੂੰ ਬੇਨਤੀ ਹੈ ਕਿ ਬਾਅਦ ਦੁਪਹਿਰ ਚਾਰ ਤਾਰੀਖ ਨੂੰ ਚੰਡੀਗੜ੍ਹ ਹੁੰਮ ਹੁਮਾ ਕੇ ਪੁੱਜੋ ਸੈਕਟਰ ਸਤਾਰਾਂ ਦੇ ਵਿੱਚ। ਉੱਥੇ ਇੱਕ ਪ੍ਰੋਟੈਸਟ ਜਿਹੜਾ ਹੈਗਾ, ਸੰਕੇਤਕ ਪ੍ਰੋਟੈਸਟ ਅਸੀਂ ਲਾਂਚ ਕਰਾਂਗੇ ਤਾਂ ਕਿ ਸਰਕਾਰ ਨੂੰ ਪਤਾ ਲੱਗੇ ਕਿ ਪੰਜਾਬ ਦਾ ਪੱਤਰਕਾਰ ਭਾਈਚਾਰਾ ਲੜਾਈ ਵਾਸਤੇ ਤਿਆਰ ਹੈ।
ਕਿ ਕਿਸ ਤਰੀਕੇ ਨਾਲ ਪਰਚਾ ਦਰਜ ਹੋਇਆ, ਨਾਲ ਹੀ ਹੁਣ ਕਿਹੜਾ ਅੱਗੇ ਪ੍ਰੋਟੈਸਟ ਹੈ। ਚਾਰ ਤਰੀਕ ਨੂੰ ਲਗਭਗ ਇੱਕ ਵਜੇ ਸਤਾਰਾਂ ਸੈਕਟਰ ਦੇ ਵਿੱਚ ਪੰਜਾਬ ਦਾ ਪੱਤਰਕਾਰ ਭਾਈਚਾਰਾ ਤੇ ਨਾਲ ਹੀ ਅਸੀਂ ਜਨਤਕ ਜਥੇਬੰਦੀਆਂ ਦੇ ਵੀ ਆਗੂਆਂ ਨੂੰ, ਸਿਰਫ ਅਸੀਂ ਕਹਿੰਦੇ ਨੇ ਕਿ ਹਜੇ ਇਕੱਠ ਉਸ ਤਰੀਕੇ ਦਾ ਨਹੀਂ ਹੈ, ਸੰਕੇਤਕ ਹੈ, ਜਨਤਕ ਜਥੇਬੰਦੀਆਂ ਦੇ ਵੀ ਇੱਕ ਇੱਕ, ਦੋ ਦੋ, ਤਿੰਨ ਤਿੰਨ ਆਗੂ ਉੱਥੇ ਜ਼ਰੂਰ ਪਹੁੰਚਣ ਤਾਂ ਕਿ ਪਤਾ ਲੱਗ ਸਕੇ ਕਿ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਮੀਡੀਆ ਦੀ ਆਵਾਜ਼ ਦਬਾਈ ਜਾ ਰਹੀ ਹੈ, ਕਿਉਂਕਿ ਕਦੇ ਸਰਕਾਰ ਪੇਜ ਬੰਦ ਕਰਦੀ ਹੈ, ਕਦੇ ਸਰਕਾਰ ਪਹਿਲਾਂ ਪਰਚੇ ਦਰਜ ਕਰਦੀ ਹੈ, ਉਸ ਤੋਂ ਬਾਅਦ ਇਹ ਫਿਰ ਪਰਚਾ, ਤੇ ਨਾਲ ਹੀ ਜਿਹੜੀਆਂ ਮਤਲਬ ਇੱਕ ਹੱਦਾਂ ਟੱਪ ਗਈ ਹੈ ਕਿ ਸਟ੍ਰਾਈਕਾਂ ਸਰਕਾਰ ਮਾਰ ਰਹੀ ਹੈ, ਜਿਹੜਾ ਅੱਜ ਤੱਕ ਨਹੀਂ ਕਦੇ ਹੋਇਆ ਸੀ। ਇਹ ਸਾਰੇ ਦੇ ਖਿਲਾਫ ਇਹ ਇਹ ਕੋਈ ਪਰਚੇ ਦਾ ਸਾਨੂੰ ਕੋਈ ਇਹ ਡਰ ਨਹੀਂ ਹੈ, ਕਿਉਂਕਿ ਪਹਿਲਾ ਪਰਚਾ ਨਹੀਂ ਹੈ।
ਨਾਲ ਹੀ ਅਸੀਂ ਇਹ ਕਲੀਅਰ ਕਰ ਦਿੰਦੇ ਹਾਂ, ਅੰਕਲ ਜੀ ਨੇ ਕਰ ਦਿੱਤਾ ਕਿ ਅਸੀਂ ਜ਼ਮਾਨਤ ਨਹੀਂ ਲੈਣੀ। ਸਰਕਾਰ ਨੇ ਗ੍ਰਿਫਤਾਰ ਕਰਨਾ ਕਰ ਲਵੇ, ਜਿਵੇਂ ਵੀ ਸਰਕਾਰ ਨੂੰ, ਮੋਬਾਈਲ ਸਾਡੇ ਆਉਣਾ, ਲੋਕੇਸ਼ਨ ਕੱਢ ਲਈ ਸਰਕਾਰ ਲਈ ਕੋਈ ਔਖੀ ਕੰਮ ਨਹੀਂ, ਜਦੋਂ ਮਰਜ਼ੀ ਗ੍ਰਿਫਤਾਰ ਕਰ ਲਵੇ, ਜਿਵੇਂ ਮਰਜ਼ੀ ਸਰਕਾਰ ਸਾਡੇ ਨਾਲ ਆ ਜਾਵੇ, ਪਰ ਅਸੀਂ ਇਹ ਚੀਜ਼ ਤੋਂ ਦਬਣ ਵਾਲੇ ਨਹੀਂ। ਜਿਸ ਤਰੀਕੇ ਨਾਲ ਸਰਕਾਰ ਇਹ ਚੀਜ਼ ਦੇ ਉੱਤੇ ਲੱਗੀ ਪਈ ਹੈ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਉਹ ਆਵਾਜ਼ਾਂ ਜਿਹੜੀਆਂ ਪੰਜਾਬ ਦੇ ਹੱਕ 'ਚ ਉੱਠਦੀਆਂ ਜਾਂ ਪੰਜਾਬ ਦੇ ਮੁੱਦਿਆਂ ਨੂੰ ਉਜਾਗਰ ਕਰਦੀਆਂ, ਉਹਨਾਂ ਨੂੰ ਦਬਾਇਆ ਜਾਣਾ, ਉਹ ਭੁੱਲ ਜਾਵੇ ਸਰਕਾਰ। ਇਸੇ ਤਰੀਕੇ ਨਾਲ ਆਵਾਜ਼ਾਂ ਗੂੰਜਦੀਆਂ ਰਹਿਣਗੀਆਂ। ਅਸੀਂ ਨਾ ਬੋਲਾਂਗੇ, ਕੋਈ ਹੋਰ ਬੋਲੂਗਾ, ਬੋਲੂਗਾ ਤਾਂ ਜ਼ਰੂਰ। ਮਤਲਬ ਇਹ ਘਾਹ ਵਰਗਾ ਪੰਜਾਬ ਦੇ ਲੋਕ, ਇਹ ਜਿੰਨਾ ਮਰਜ਼ੀ ਸਫਾਈ ਕਰ ਲਓ, ਕਿਤੇ ਨਾ ਕਿਤੇ ਫਿਰ ਫੁੱਟ ਆਉਂਦੇ ਆ। ਸੋ ਇਹ ਫੁੱਟ ਜ਼ਰੂਰ ਆਉਣਾ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ ਆ। ਇਹ ਜਿਹੜਾ ਅੰਕਲ ਜੀ ਨੇ ਦੱਸ ਦਿੱਤਾ ਕਿ ਚਾਰ ਤਰੀਕ ਨੂੰ ਇੱਕ ਵਜੇ ਚੰਡੀਗੜ੍ਹ ਦੇ ਸਤਾਰਾਂ ਸੈਕਟਰ ਦੇ ਵਿੱਚ ਤੇ ਦਸ ਤਰੀਕ ਨੂੰ ਬਠਿੰਡਾ ਦੇ ਵਿੱਚ ਜਨਤਕ ਜਥੇਬੰਦੀਆਂ ਦੀ ਮੀਟਿੰਗ ਸੱਦੀ ਜਾਵੇਗੀ। ਫਿਰ ਉਸ ਤੋਂ ਅੱਗੇ ਜਿਹੜਾ ਵੱਡਾ ਇਕੱਠ ਜਾਂ ਵੱਡਾ ਫੈਸਲਾ ਲੈਣਾ, ਉਹ ਜਥੇਬੰਦੀਆਂ ਦੀ ਰਾਏ ਨਾਲ ਲਿਆ ਜਾਵੇ।
ਦੱਸ ਹੀ ਦਿੱਤਾ ਵੀ ਕੀ ਹੋਇਆ ਕੀ ਨਹੀਂ। ਦੇਖੋ, ਗੱਲ ਸਿੰਪਲ ਹੈਗੀ ਕਿ ਤੁਸੀਂ ਲੋਕਾਂ ਨੂੰ ਸਵਾਲ ਕਰਨ ਤੋਂ ਰੋਕਣਾ ਚਾਹੁੰਦੇ ਹੋ ਤੇ ਲੋਕ ਸਵਾਲ ਕਰਨਾ ਚਾਹੁੰਦੇ, ਬਸ ਇੰਨੀ ਗੱਲ ਦਾ ਰੌਲਾ ਹੈ। ਜੇ ਤੁਸੀਂ ਹੁਣ ਕਹੋਗੇ ਵੀ ਸਵਾਲ ਹੀ ਨਹੀਂ ਕਰਨਾ, ਤੁਹਾਡੇ ਤੋਂ ਪੁੱਛਣਾ ਹੀ ਨਹੀਂਗਾ ਕਿ ਹੈਲੀਕਾਪਟਰ ਕਿੱਥੇ ਗਿਆ, ਕੌਣ ਵਰਤ ਰਿਹਾ, ਤੁਸੀਂ ਆਰਟੀਆਈ ਚਾਰ ਸਾਲਾਂ ਦੇ ਵਿੱਚ ਆਰਟੀਆਈ ਦੇ ਥਰੂ ਜਾਣਕਾਰੀ ਨਹੀਂ ਦਿੱਤੀ। ਉਹ ਗੁਜਰਾਤ ਦੀ ਜਾਣਕਾਰੀ ਮੰਗੀ ਸੀ, ਦਿੱਲੀ ਦੀ ਮੰਗੀ ਸੀ ਕਿ ਪਚਵੰਜਾ ਲੱਖ ਇੱਕ ਦਿਨ ਚ ਖਰਚਾ, ਪੰਤਾਲੀ ਲੱਖ ਇੱਕ ਦਿਨ ਚ ਖਰਚਾ। ਉਸ ਤੋਂ ਬਾਅਦ ਤੁਸੀਂ ਜਹਾਜ਼ ਦਾ ਖਰਚਾ ਨਹੀਂ ਦੱਸਿਆ, ਜਹਾਜ਼ ਕਿੱਥੇ ਚੱਲਦਾ ਉਹ ਨਹੀਂ ਦੱਸਿਆ, ਹੈਲੀਕਾਪਟਰ ਕਿੱਥੇ ਚੱਲਦਾ ਉਹ ਨਹੀਂ ਦੱਸਿਆ। ਪਰ ਜੇ ਸੋਸ਼ਲ ਮੀਡੀਆ ਰਾਹੀਂ ਸਵਾਲ ਕਰ ਲਿਆ ਕਿ ਰਡਾਰ ਦਾ ਡਾਟਾ ਇੱਥੇ ਆ ਭਾਈ, ਇਹ ਕੌਣ ਵਰਤ ਰਿਹਾ, ਤੁਸੀਂ ਦੱਸ ਦਿਓ ਕੌਣ ਹੈ। ਪਰਚੇ ਵਾਲੀ ਤਾਂ ਗੱਲ ਹੀ ਨਹੀਂ ਸੀ। ਪਰ ਗੱਲ ਇਹ ਹੈ ਕਿ ਤੁਸੀਂ ਪੱਤਰਕਾਰਾਂ ਨੂੰ, ਐਕਟਿਵਿਸਟਾਂ ਨੂੰ ਇਹ ਦਿਖਾਉਣਾ ਚਾਹੁੰਦੇ ਹੋ ਕਿ ਤੁਸੀਂ ਚੁੱਪ ਕਰ ਜਾਓ, ਪਰ ਦੇਖੋ ਇਹ ਹੋਣਾ ਨਹੀਂਗਾ। ਪਰਚੇ ਇੱਕ ਪਾਇਆ, ਦੋ ਪਾਇਆ, ਦਸ ਪਾ ਲਓ, ਗ੍ਰਿਫਤਾਰ ਕਰ ਲਓ, ਕਿਸੇ ਨੂੰ ਕੋਈ ਫਰਕ ਨਹੀਂ ਪੈਣ ਲੱਗਿਆ। ਸਾਰੇ ਇਕੱਠੇ ਹੋ ਕੇ ਅਸੀਂ ਚੰਡੀਗੜ੍ਹ ਵੀ ਮੁਜ਼ਾਹਰਾ ਕਰਾਂਗੇ, ਉਸ ਤੋਂ ਬਾਅਦ ਬਠਿੰਡੇ ਕਰਾਂਗੇ, ਉਸ ਤੋਂ ਬਾਅਦ ਸਾਰੇ ਜਿੰਨੇ ਹੈਗੇ ਆ ਸਾਡੇ ਜ਼ਿਲ੍ਹੇ ਹੈਗੇ ਉੱਥੇ ਕਰਾਂਗੇ, ਥੋੜਾ ਡਟ ਕੇ ਵਿਰੋਧ ਕਰਾਂਗੇ। ਜੇ ਤੁਸੀਂ ਜ਼ਬਾਨਬੰਦੀ ਕਰਨ ਤੇ ਆ ਗਏ ਤੇ ਫਿਰ ਜ਼ਬਾਨਬੰਦੀ ਤਾਂ ਗੱਲ ਇਹ ਹੈ ਨਾ, ਤੁਸੀਂ ਅੱਜ ਤੁਸੀਂ ਕਰੋਗੇ, ਕੱਲ ਨੂੰ ਕੋਈ ਹੋਰ ਕਰੂਗਾ, ਪਰਸੋਂ ਜਮਾਂ ਹੀ ਕੋਈ ਗਲਾ ਘੁੱਟਣ ਦੀ ਕੋਸ਼ਿਸ਼ ਕਰੂਗਾ। ਇਹ ਬਿਲਕੁਲ ਨਹੀਂ ਹੋਊਗਾ। ਜਿਵੇਂ ਸਾਥੀਆਂ ਨੇ ਦੱਸਿਆ ਕਿ ਚਾਰ ਤਰੀਕ ਨੂੰ ਚੰਡੀਗੜ੍ਹ ਇੱਕ ਵਜੇ ਦੁਪਹਿਰੇ ਆਪਣੇ ਸਤਾਰਾਂ ਸੈਕਟਰ ਪਲਾਜ਼ਾ ਦੇ ਵਿੱਚ ਸਾਰੀਆਂ ਜਨਤਕ ਜਥੇਬੰਦੀਆਂ ਦੇ ਨੁਮਾਇੰਦੇ ਤੇ ਸਾਰੇ ਪੱਤਰਕਾਰ ਸਾਥੀ ਪਹੁੰਚੋ ਉੱਥੇ, ਐਕਟਿਵਿਸਟ ਪਹੁੰਚੋ ਤੇ ਆਪਾਂ ਮਿਲਾਂਗੇ ਉੱਥੇ, ਸਰਕਾਰ ਦਾ ਦੱਸਾਂਗੇ ਕਿ ਕੀ ਹਾਲ ਹੈ ਪੰਜਾਬ ਦੇ ਵਿੱਚ। ਬਹੁਤ ਬਹੁਤ ਧੰਨਵਾਦ।
ਜਿਸ ਤਰੀਕੇ ਨਾਲ ਸਾਥੀਆਂ ਨੇ ਦੱਸਿਆ, ਪ੍ਰੋਗਰਾਮ ਵੀ ਦੱਸ ਦਿੱਤਾ, ਚੰਡੀਗੜ੍ਹ ਦਾ ਪ੍ਰੋਗਰਾਮ ਤਾਂ ਹੈ ਹੀ, ਉੱਥੇ ਤਾਂ ਸਭ ਨੇ ਪਹੁੰਚਣਾ ਹੀ ਹੈ। ਉਸ ਦੇ ਨਾਲ ਜੇਕਰ ਕੋਈ ਪ੍ਰੈਸ ਕਲੱਬ, ਪੱਤਰਕਾਰ ਸਾਥੀ ਆਪਦੇ ਜ਼ਿਲ੍ਹੇ 'ਚ, ਤਹਿਸੀਲ 'ਚ, ਜਿੱਥੇ ਵੀ ਉਹ ਕਸਬੇ 'ਚ ਉਹਨਾਂ ਦੇ ਕਲੱਬ ਬਣੇ ਹੋਏ ਆ, ਉੱਥੇ ਕੋਈ ਪ੍ਰੋਟੈਸਟ ਕਰਨਾ ਚਾਹੁੰਦਾ ਤਾਂ ਉਹ ਕਰ ਸਕਦਾ। ਉਹ ਖੁੱਲੇ ਤੌਰ ਦੇ ਉੱਤੇ ਸਰਕਾਰ ਦੇ ਵਿਰੋਧ ਦੇ ਵਿੱਚ ਜਿਸ ਵੀ ਤਰੀਕੇ ਦੇ ਨਾਲ ਮੀਡੀਆ ਦੀ ਆਜ਼ਾਦੀ ਲਈ ਗੱਲ ਕਰਨੀ ਚਾਹੁੰਦਾ ਤਾਂ ਉਹ ਵੀ ਜ਼ਰੂਰ ਕਰੇ, ਤਾਂ ਕਿ ਜਿਹੜੀ ਇਹ ਇਕੱਲੀ ਸਾਡੀ ਲੜਾਈ ਨਹੀਂ ਹੈ, ਸਭ ਦੀ ਲੜਾਈ ਹੈ ਤੇ ਲੜਾਈ ਵੱਡੀ ਹੋਵੇ ਤੇ ਹਰ ਪਿੰਡ, ਹਰ ਗਲੀ ਤੇ ਹਰ ਘਰ ਤੱਕ ਜਿਹੜੀ ਆ ਉਹ ਪਹੁੰਚ ਜਾਵੇ।